ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਇੰਸਟਾਗ੍ਰਾਮ ਤੇ ਹੋਣ ਵਾਲੇ ਸਕੈਮ ਬਾਰੇ। ਤੁਸੀਂ ਬਹੁਤ ਰੀਲਸ ਦੇਖੀਆਂ ਹੋਣਗੀਆਂ ਜਿਸ ਵਿੱਚ ਡਿਜੀਟਲ ਮਾਰਕੀਟਿੰਗ ਰਾਹੀਂ ਲੱਖਾਂ ਰੁਪਏ ਕਮਾਉਣ ਦੀ ਗੱਲ ਕੀਤੀ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਵੀ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਸਾਨੂੰ ਡੀਐਮ ਕਰੋ। ਇਹ ਇੱਕ ਪੂਰਾ ਸਕੈਮ ਹੈ ਜਿਸ ਵਿੱਚ ਇਹ ਠੱਗ ਲੋਕਾਂ ਨੂੰ ਲੁੱਟਦੇ ਹਨ। ਅੱਜ ਕੋਈ ਵੀ ਥਾਂ ਇਹਨਾਂ ਠੱਗਾਂ ਤੋਂ ਬਚ ਨਹੀਂ ਸਕੀ ਹੈ, ਚਾਹੇ YouTube ਹੋਵੇ ਜਾਂ Instagram। ਇਹ ਠੱਗ ਹਰ ਜਗ੍ਹਾ ਉੱਤੇ ਬੈਠੇ ਹਨ। ਇਹਨਾਂ ਦੇ ਕੋਰਸ ਖਰੀਦਣ ਤੋਂ ਬਾਅਦ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਹਨ ਅਤੇ ਬਹੁਤੇ ਲੋਕ ਸ਼ਰਮ ਦੇ ਮਾਰੇ ਕਿਸੇ ਨਾਲ ਗੱਲ ਵੀ ਸ਼ੇਅਰ ਨਹੀਂ ਕਰਦੇ। ਇਹ ਠੱਗੀ ਪੂਰੀ ਦੁਨੀਆ ਵਿੱਚ ਫੈਲੀ ਹੋਈ ਹੈ, ਪਰ ਭਾਰਤ ਵਿੱਚ ਸਭ ਤੋਂ ਵੱਧ ਪ੍ਰਚਲਿਤ ਹੈ। YouTube ਤੇ ਹਰ 6ਵੀਂ 7ਵੀਂ ਵੀਡੀਓ ਸਿਰਫ ਆਨਲਾਈਨ ਕੋਰਸ ਵੇਚਣ ਦਾ ਪ੍ਰਚਾਰ ਕਰ ਰਹੀ ਹੈ। ਕਮਾਲ ਦੀ ਗੱਲ ਇਹ ਹੈ ਕਿ ਅਮੀਰ ਕਿਵੇਂ ਬਣਨਾ ਹੈ, ਇਹ ਦੱਸ ਕੇ ਲੋਕ ਅਮੀਰ ਬਣ ਰਹੇ ਹਨ। ਇਹ ਠੱਗ ਫੇਕ ਲਾਈਫਸਟਾਈਲ ਸ਼ੋਅ ਕਰਦੇ ਹਨ, ਜਿਵੇਂ ਮਹਿੰਗੀਆਂ ਗੱਡੀਆਂ, ਘਰ ਆਦਿ। ਪਰ ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਕਿਰਾਏ ਤੇ ਮਿਲਦੀਆਂ ਹਨ ਅਤੇ ਲੋਕ ਸੋਚਦੇ ਹਨ ਕਿ ਇਹ ਸਭ ਉਹਨਾਂ ਦੀ ਕਮਾਈ ਹੈ। ਉਹ ਤੁਹਾਨੂੰ ਨਕਲੀ ਬੈਂਕ ਬੈਲੈਂਸ ਵੀ ਸ਼ੋਅ ਕਰਦੇ ਹਨ। ਜਿਹੜੀ ਅਰਨਿੰਗ ਤੁਹਾਨੂੰ ਸ਼ੋਅ ਕਰਦੇ ਹਨ, ਇਹ ਪੂਰੀ ਤਰ੍ਹਾਂ ਨਾਲ ਫੇਕ ਹੁੰਦੀ ਹੈ। ਅਸਲ ਵਿੱਚ ਇਹ ਠੱਗ ਤੁਹਾਨੂੰ ਡਿਜੀਟਲ ਮਾਰਕੀਟਿੰਗ ਦੇ ਨਾਮ ਤੇ ਕੋਰਸ ਵੇਚਦੇ ਹਨ। ਇਹੀ ਇਹਨਾਂ ਦੇ ਪੈਸੇ ਕਮਾਉਣ ਦਾ ਸਾਧਨ ਹੈ। ਤੁਸੀਂ ਖੁਦ ਸੋਚੋ, ਜੇ ਇਹ ਲੋਕੀ ਸੱਚੀ ਡਿਜੀਟਲ ਮਾਰਕੀਟਿੰਗ ਰਾਹੀਂ ਲੱਖਾਂ ਰੁਪਏ ਕਮਾ ਰਹੇ ਹੁੰਦੇ ਤਾਂ ਇਹਨਾਂ ਨੂੰ ਕੋਰਸ ਵੇਚਣ ਦੀ ਕੀ ਲੋੜ ਸੀ? ਇਹ ਕੋਰਸ ਵੇਚਣ 'ਚ ਟਾਈਮ ਖਰਾਬ ਕਰਨ ਨਾਲੋਂ ਇਹੀ ਟਾਈਮ ਡਿਜੀਟਲ ਮਾਰਕੀਟਿੰਗ ਕਰਕੇ ਹੋਰ ਪੈਸਾ ਕਮਾ ਲੈਂਦੇ। ਜਦੋਂ ਤੁਸੀਂ ਇਹਨਾਂ ਨੂੰ ਡੀਐਮ ਕਰੋਗੇ, ਇਹ ਤੁਹਾਡੇ ਨਾਲ ਇੰਨੇ ਪਿਆਰ ਅਤੇ ਕੌਨਫੀਡੈਂਸ ਨਾਲ ਗੱਲ ਕਰਨਗੇ ਕਿ ਤੁਹਾਨੂੰ ਲੱਗਣ ਲੱਗੇਗਾ ਇਹ ਸੱਚ ਬੋਲ ਰਿਹਾ ਹੈ। ਜਦੋਂ ਤੁਸੀਂ ਇਹਨਾਂ ਨੂੰ ਪੇਮੈਂਟ ਕਰ ਦਿੱਤੀ, ਉਸ ਤੋਂ ਬਾਅਦ ਇਹ ਤੁਹਾਨੂੰ ਬਲੌਕ ਕਰ ਦੇਣਗੇ ਜਾਂ ਕੋਰਸ ਦੇ ਨਾਮ ਤੇ ਤੁਹਾਨੂੰ ਇੱਕ ਵੀਡੀਓ ਭੇਜਣਗੇ ਜੋ ਤੁਹਾਡੇ ਕੰਮ ਦੀ ਨਹੀਂ ਹੋਵੇਗੀ ਅਤੇ ਨਾ ਹੀ ਤੁਸੀਂ ਉਸ ਕੋਰਸ ਦੇ ਨਾਲ ਪੈਸਾ ਕਮਾ ਸਕੋਗੇ। ਅਤੇ ਇਹਨਾਂ ਠੱਗਾਂ ਨੇ ਤੁਹਾਡਾ ਮੈਸੇਜ ਦਾ ਰਿਪਲਾਈ ਵੀ ਨਹੀਂ ਕਰਨਾ। ਲੋਕ ਕਿਵੇਂ ਫਸਦੇ ਹਨ ਇਹਨਾਂ ਠੱਗਾਂ ਕੋਲ, ਆਓ ਸਮਝਦੇ ਹਾਂ। ਸੋਚੋ ਕਿ ਤੁਹਾਡੇ ਕੋਲ ਪੈਸੇ ਨਹੀਂ ਹਨ, ਤੁਹਾਡੇ ਕੋਲ ਨੌਕਰੀ ਵੀ ਨਹੀਂ ਹੈ, ਨਾ ਹੀ ਕੋਈ ਹੁਨਰ ਹੈ ਜੋ ਤੁਹਾਨੂੰ ਪੈਸੇ ਕਮਾਉਣ ਵਿੱਚ ਮਦਦ ਕਰੇ। ਹੁਣ ਤੁਸੀਂ ਕੀ ਕਰੋਗੇ? ਇਹਦਾ ਆਨਸਰ ਹੈ, ਤੁਸੀਂ ਇੰਟਰਨੈਟ ਫੋਲੋਗੇ। ਇਸ ਲਈ ਤੁਸੀਂ YouTube ਤੇ ਸਰਚ ਕਰਦੇ ਹੋ how to earn money online। ਫਿਰ ਸਾਡੇ ਕੋਲ ਬਹੁਤ ਸਾਰੇ ਵੀਡੀਓ ਆਉਂਦੇ ਹਨ ਜਿਨ੍ਹਾਂ ਵਿੱਚ ਲਿਖਿਆ ਹੁੰਦਾ ਹੈ, 19 ਸਾਲ ਦੀ ਉਮਰ ਵਿੱਚ ਨੌਜਵਾਨ ਬਣਿਆ ਕਰੋੜਪਤੀ, ਬਿਨਾਂ ਕਿਸੇ ਨਿਵੇਸ਼ ਦੇ ਹਰ ਰੋਜ਼ ਕਮਾਓ 5000 ਰੁਪਏ, ਆਨਲਾਈਨ ਬਿਜ਼ਨਸ ਕਰਕੇ ਤੁਸੀਂ ਵੀ ਕਮਾ ਸਕਦੇ ਹੋ ਲੱਖਾਂ ਰੁਪਏ। ਇਹਨਾਂ ਸਾਰੀਆਂ ਵੀਡੀਓਜ਼ ਵਿੱਚ ਤੁਹਾਨੂੰ ਇੱਕ ਗੱਲ ਕਾਮਨ ਨਜ਼ਰ ਆਵੇਗੀ, ਉਹ ਇਹ ਹੈ ਕਿ ਇੱਕ ਨੌਜਵਾਨ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹੈ ਜਿਸ ਵਿੱਚ ਉਹ ਬਹੁਤ ਗਰੀਬ ਹੁੰਦਾ ਸੀ ਅਤੇ ਬਹੁਤ ਪਰੇਸ਼ਾਨ ਰਹਿੰਦਾ ਸੀ। ਤੁਹਾਡੇ ਵਾਂਗ ਉਹ ਵੀ ਪੈਸਾ ਕਮਾਉਣਾ ਚਾਹੁੰਦਾ ਸੀ। ਫਿਰ ਉਸ ਨੂੰ ਡਿਜੀਟਲ ਮਾਰਕੀਟਿੰਗ ਬਾਰੇ ਪਤਾ ਲੱਗਾ, ਇੱਕ ਅਜਿਹਾ ਤਰੀਕਾ ਜਿਸ ਦੁਆਰਾ ਉਹ ਆਪਣੇ ਸਾਰੇ ਸੁਪਨੇ ਪੂਰੇ ਕਰ ਸਕਦਾ ਹੈ। ਉਹ ਵੱਡੇ ਘਰ ਵਿੱਚ ਰਹਿੰਦਾ ਹੈ, ਮਹਿੰਗੀ ਕਾਰ ਵਿੱਚ ਚੱਲਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਲੋਕ ਇਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਹਨ ਅਤੇ ਕੋਰਸ ਖਰੀਦ ਲੈਂਦੇ ਹਨ, ਪਰ ਉਹ ਪੈਸਾ ਨਹੀਂ ਕਮਾ ਪਾਉਂਦੇ। ਇਹ ਸਭ ਧੋਖੇਬਾਜ਼ ਹਨ ਜੋ ਨਾ ਸਿਰਫ ਤੁਹਾਡਾ ਪੈਸਾ ਬਲਕਿ ਤੁਹਾਡਾ ਕੀਮਤੀ ਸਮਾਂ, ਤੁਹਾਡੇ ਰਿਸ਼ਤੇ ਅਤੇ ਸਮਾਜ ਵਿੱਚ ਤੁਹਾਡੀ ਕਮਾਈ ਇੱਜ਼ਤ ਨੂੰ ਵੀ ਬਰਬਾਦ ਕਰ ਦੇਣਗੇ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਭੋਲੇ ਭਾਲੇ ਲੋਕਾਂ ਨੂੰ ਠੱਗਾਂ ਤੋਂ ਬਚਾਇਆ ਜਾ ਸਕੇ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।